ਚੱਲ ਅੱਜ ਵੇਖੀਏ ਵੱਡੇ ਵੈਲੀਆਂ ਨੂੰ, ਅੱਜ ਬਦਲਾ ਲੈ ਕੇ ਹੀ ਆਉਣਾ।
ਅੱਜ ਕੱਟ ਹੀ ਆਉਣਾ ਕੱਟਾ ਕੱਟੀ। ਬਾਈ, ਸਰਪੰਚ ਵਾਲੀ ਹਵਾ ਬਹੁਤ ਕਰਦੇ ਆ ਯਾਰ।
ਚੱਲ ਖੇਤ ਤਾਂ ਫੇਰ ਹੀ ਜਾਵਾਂਗੇ, ਪਹਿਲਾਂ ਸਰਪੰਚ ਦਾ ਕੰਡਾ ਕੱਢੇਗੇ।
ਦੇਖਾਂ ਆਉਂਦੇ ਆ ਕਿ ਨਹੀਂ ਵੱਡੇ ਵੈਲੀ ਉਹ।
ਉਹ ਦੋ ਜਾਣੇ ਤਾਂ ਆਉਂਦੇ ਆ, ਲੱਗਦੇ ਤਾਂ ਮੈਨੂੰ ਉਹੀ ਆ।
ਚੱਲ ਵੇਹਣੇ ਆ। ਲੱਗਦਾ ਇਹਨਾਂ ਦੋਵਾਂ ਭਰਾਵਾਂ ਨੇ ਮੇਰੇ ਹੱਥੋਂ ਹੀ ਮਰਨਾ। ਮੁੰਡਿਆ, ਕਰ ਲੋਟ।
ਚਲੋ।
ਆ ਗਏ ਨੇੜੇ। ਦੇਖਦੇ ਆ ਇਹਨਾਂ ਨੂੰ, ਵੱਡੇ ਵੈਲੀਆਂ ਨੂੰ। ਵੱਡੇ ਵੈਲੀਆਂ ਨੂੰ ਕਬਜ਼ਾ ਕਿਵੇਂ ਲਈਦਾ।
ਕੱਢ ਮੁੰਡਿਆ ਤੂੰ ਵੀ।
ਸਿਰ ਖੋਲ ਦੂੰ ਓਏ।
ਖੋਲ ਦੇਗਾ ਤੂੰ ਵੱਡਾ ਵੈਲੀ। ਚੱਲ ਕੋਈ ਨਹੀਂ ਮੁੰਡਿਆ, ਫੇਰ ਵੇਖਾਂਗੇ ਇਹਨਾਂ ਨੂੰ।
ਵੱਡੇ ਵੈਲੀ ਐਂ ਕਬਜ਼ੇ ਲੈ ਲੈਣਗੇ ਇਹ। ਲੱਲੀ ਛੱਲੀ ਕਬਜ਼ੇ ਲੈਣ ਲੱਗ ਪਈ, ਫਿਰ ਸਰਦਾਰਾਂ ਨੂੰ ਕਿਹਨੇ ਪੁੱਛਣਾ? ਦਸਾਂ ਪਿੰਡਾਂ ਦਾ ਰਿਸ਼ਤਾ। ਚੱਲ ਮੁੰਡਿਆ।
ਚੱਲ।
ਖਿੱਚੋ ਸਮਾਨ, ਚੱਕੋ, ਖਾਓ ਸਮਾਨ ਨੂੰ। ਆਓ ਯਾਰ, ਖੋਲੋ ਡੱਟ ਤੇ ਪੱਟੋ।
ਚੱਕ ਚੱਕ ਸੰਗੋ ਨਾ, ਚੱਕੋ ਯਾਰ, ਸੰਗੀ ਕਦੋਂ ਜਾਂਦੇ
ਆ ਪਾਣੀ ਦਾ ਬਾਲਾ ਸੁੱਟ
ਆ? ਦੂਜਾ ਪਾਸ ਨੇ ਪਾਣੀ ਮੈਂ ਪਾਉਂਦਾ, ਤੂੰ ਮੁੰਡਾ ਸਮਾਨ ਸਮੂਨ ਖਾ ਯਾਰ। ਆਲੇ ਚੱਕ ਚੱਕੀ ਯਾਰ, ਚੱਕੋ ਯਾਰ, ਠੋਕ ਦੋ, ਖਾਓ ਯਾਰ, ਡਰੀ ਕਦੋਂ ਜਾਂਦੇ ਆ? ਚੱਕ ਚੱਕ ਯਾਰ, ਚੱਲਦੀ ਨੀ ਬਾਈ ਦੇ ਥੱਲੇ ਲੱਗਿਆ ਫਿਰਦਾ ਯਾਰ ਇਹ, ਹਨਾ ਵੀ?
ਹਾਂ ਬਈ।
ਨਹੀਂ ਯਾਰ, ਐ ਤਾਂ ਨਹੀਂ ਮੰਨਦਾ ਯਾਰ ਬਈ।
ਮੈਂ ਕਮਾਂਦਾ ਕਿੱਥੇ ਯਾਰ, ਸਾਡੇ ਵੱਲੋਂ ਪੀ ਜਾਂਦਾ ਤੂੰ।
ਨਹੀਂ, ਲਾਉਣਾ ਮੈਂ ਫੋਨ ਫਿਰ।
ਅੱਜ ਬਈ ਤੇਰੇ ਵੱਲੋਂ ਪੀਵਾਂਗੇ, ਸਾਡੇ ਵੱਲੋਂ ਪੀਣਾ ਨਾ।
ਅੱਜ ਤੇਰੇ ਵੱਲੋਂ ਵੀ ਸਾਡੀਆਂ ਰੋਜ਼ ਪੀਣਾ। ਚਲੋ ਮੁੰਡੇ ਯਾਰ,
ਗੱਲ ਸਹੀ ਆ।
ਮੰਗ ਯਾਰ ਪੈਸੇ ਬਾਈ ਤੋਂ।
ਆਹ ਰੱਖ ਦੇ ਖਾਲੀ ਪੇਟ। ਰੋਜ਼ਾ ਪਹਿਲਾਂ ਪੀ ਲਾ, ਫੇਰ ਲਾ ਲਈ।
ਚਲੋ।
ਹੁਣ ਸਾਡੇ ਵੱਲੋਂ ਤੇ ਪੀ ਜਾਂਦਾ, ਇੱਕ ਹੋਰ ਗਲਾਸ ਹੋਰ ਲਾ ਲਾ ਕਿ ਨਹੀਂ ਮੁੰਡਿਆ?
ਪਹਿਲਾਂ ਪੈਗ ਪੈਗ ਖਿੱਚੋ।
ਹਾਂ।
ਚੱਕ ਹੀ ਯਾਰ,
ਬਸ।
ਆਹ ਪਾ ਮੁੰਡੇ ਬਿਸਲਰੀ ਆ, ਚੱਕ ਬਾ ਬਸ ਚੱਕੋ ਮੁੰਡੇ, ਅੱਖਾਂ ਮੀਚ ਕੇ ਸੱਟ ਜੂ। ਉਹ ਤੈਂ ਮੋਗੀ ਲਾ ਫੋਨ, ਪੱਲੇ ਸਾਡੇ ਪੀਣਾ, ਤੂੰ ਵੀ ਪਿਆ ਪੂ।
ਗੱਲ ਸਹੀ ਆ।
ਚੱਲ ਆਉਣਾ ਫੋਨ।
ਘਰੇ ਤਾਂ ਚੱਲਦੀ ਨੀ ਆ, ਘਰੇ ਹੀ ਨਹੀਂ ਚੱਲਦੀ ਇਹ ਬੰਦੇ ਦੀ।
ਅੱਜ ਤੇਰੇ ਪੱਲੇ ਪਿਆਣੀ ਆ। ਕੋਈ ਪੈਸੇ ਨਹੀਂ ਦਿੰਦਾ ਯਾਰ ਇਹਨੂੰ ਤਾਂ।
ਫੋਨ ਆਈ ਜਾਂਦਾ ਛੋਟੇ ਭਰਾ ਦਾ ਲੱਗਦਾ। ਹੈਲੋ। ਪੈਸੇ ਪੂਸੇ ਨਹੀਂ ਮਿਲਦੇ ਤੈਨੂੰ ਬਈ, ਪੈਸੇ ਪੂਸੇ ਨਹੀਂ ਮਿਲਦੇ।
ਮੈਂ ਤਾਂ ਇੱਥੇ ਮੁੰਡਿਆਂ 'ਚ ਬੈਠਾ, ਦਾਰੂ ਪੀਣੀ ਆ।
ਹੈ ਨਹੀਂ ਪੈਸੇ ਪੂਸੇ ਮੇਰੇ ਕੋਲ, ਸਿੱਧਾ ਹੋ ਕੇ ਘਰੇ ਆ ਜਾ, ਨਹੀਂ ਤਾਂ ਤੇਰੀਆਂ ਲੱਤਾਂ ਤੋੜ ਦੂੰ ਮੈਂ।
ਜਾ ਬਾਈ।
ਪਿਆ ਦੀ ਜੇਬ ਸਿਰ ਪੱਲੇ ਪੀ ਜਾਣਾ, ਤੂੰ ਵੀ ਹੈ ਨਹੀਂ ਤੇਰੇ ਪੱਲੇ
ਪਿਆਰ ਦੀ।
ਹੈ ਨੀ ਤੇਰੇ ਪੱਲੇ ਕੁਛ।
ਕੁਝ।
ਬਸ
ਸਹੀ ਆ ਬਸ।
ਆਇਆ ਵੱਡਾ, ਉਹ ਜਾ ਤੁਰ ਜਾ, ਤੁਰ ਜਾ, ਤੇਰੇ ਪੱਲੇ ਹੈ ਨਹੀਂ, ਘਰੇ ਤੇਰੀ ਚੱਲਦੀ ਨਹੀਂ ਯਾਰ।
ਬਸ। ਵਾਹ, ਗੱਲ ਸਹੀ ਹੈ, ਜਾ ਤੁਰ ਜਾ।
ਤੁਰ ਜਾ, ਤੁਰ ਜਾ ਯਾਰ। ਆਇਆ ਵੱਡੇ, ਆਏ ਵੱਡੇ, ਚੱਲੀਏ ਫੁੱਦੂ ਬੰਦੇ ਯਾਰ ਇਸ ਸਿਰੇ ਦੇ।
ਸਹੀ ਗੱਲ ਆ।
ਹਾਂ ਜੱਦੀ
ਲਿਆਂਦੇ
ਪੱਲਿਓ ਪੀਣ ਵਾਲੇ
ਉਹ
ਜੱਦੀ ਸਰਦਾਰ।
ਆਉਂਦੇ।
ਬੇਕਾਰ ਆਪਣੀ ਪੀ ਕੇ ਤੁਰ ਗਿਆ ਯਾਰ, ਆਇਆ ਵੱਡਾ।
ਗੱਲ ਸਹੀ ਹੈ।
ਚਲੋ ਯਾਰ ਉੱਠੋ ਯਾਰ, ਮੂਡ ਖਰਾਬ ਕਰਤਾ।
ਗੱਲ ਸਹੀ।
ਖਾ ਕੇ ਇਸ ਕੰਮ ਲਈ ਤੈਨੂੰ ਪੈਸੇ ਦਿੱਤੇ ਸੀ, ਮਾੜੀ ਸੰਗਤ ਚ ਪੈ ਕੇ ਵੱਡੇ ਭਾਈ ਨੂੰ ਭੁੱਲ ਗਿਆ।
ਬਾਈ, ਬੇਇੱਜ਼ਤੀ ਕੀਤੀ ਤੂੰ ਫੋਨ ਤੇ।
ਬੇਇੱਜ਼ਤੀ ਕਾਹਦੀ ਕਰਤੀ? ਕੰਮ ਕਾਰ ਕਰ ਲੈ ਕੋਈ।
ਗਲਤ ਕੀਤਾ ਬਾਈ ਨੇ, ਬਦਲਾ ਤਾਂ ਲੈਣਾ।
ਤਾਂ ਬੰਦਾ ਤਾਂ ਆਪਾਂ ਮਿੰਟ 'ਚ ਮਾਰ ਦਈਦਾ, ਅੱਜ ਵੇਖੋ ਆਹ ਪਤਾ ਨਹੀਂ ਕਿਵੇਂ ਆਇਆ।
ਹੋਰ ਬਈ ਕੀ ਹਾਲ ਆ?
ਵਧੀਆ ਬਈ। ਹਾਂ ਬਈ, ਕਿਵੇਂ ਆਇਆ?
ਬੰਦਾ ਮਰਾਉਣਾ ਸੀ।
ਚਲ ਆ ਆਪਾਂ ਅੰਦਰ ਬਹਿ ਕੇ ਗੱਲ ਕਰਦੇ ਹਾਂ, ਇੱਥੇ ਲੋਕ ਸੁਣ ਲੈਂਦੇ, ਕੰਧਾਂ ਦੇ ਵੈਸੇ ਤਾਂ ਕੰਨ ਹੁੰਦੇ ਆ। ਆ ਬਹਿ ਕੁਰਸੀ ਤੇ। ਹਾਂ ਦੱਸ।
ਬੰਦਾ ਮਰਾਉਣਾ ਸੀ।
ਅੱਛਾ, ਕੌਣ ਹੈ, ਕਿਵੇਂ, ਕੀ ਰੌਲਾ ਆਪਣਾ?
ਉਹ ਭਰਾ ਹੀ ਆ ਮੇਰਾ।
ਅੱਛਾ ਜੀ, ਲਿਆ ਵੀ ਮੁੰਡਾ ਪੈਸੇ ਤੇ ਨਾਲੇ ਮੈਨੂੰ ਉਹਦੀ ਫੋਟੋ ਵਿਖਾ ਦੇ ਜਾਂ WhatsApp ਕਰ ਦੇ।
ਭੇਜ ਦਿੰਦਾ।
ਪੈਸੇ ਪੂਰੇ ਆ?
ਹਾਂ ਹਾਂ, ਪੂਰੇ ਆ ਬਈ।
ਵੇਲਾ ਜੇ ਘੱਟ ਵੱਧ ਹੋਏ ਨਾ ਬੰਦਾ ਮੈਂ ਵੀ ਉਹਦੇ ਹੀ ਆ। ਪੈਸੇ ਤਾਂ ਪੂਰੇ ਤੇਰੇ, ਨਾਲੇ ਮੈਨੂੰ ਫੋਟੋ ਵਿਖਾ ਉਹਦੀ। ਵਿਖਾ ਮੁੰਡੇ ਫੋਟੋ। ਅੱਛਾ, ਆ ਕੌਣ ਆ ਇਹ?
ਇਹ ਭਰਾ ਵੇ ਮੇਰਾ ਵੱਡਾ।
ਅੱਛਾ, ਇਹ ਕਿੱਥੇ ਮਿਲੂਗਾ ਫਿਰ ਮੈਨੂੰ ਇਹ ਵੀ ਦੱਸ ਦਿਓ।
ਇਹ ਮੈਂ ਰੋਡ ਤੇ ਲਿਆਉਂਗਾ ਬਹਾਨੇ ਨਾਲ ਤੇ ਘਰ ਦੀ ਕੰਮ ਆ ਜਿਹੜਾ ਮੜਨ ਜਾਂਦਾ ਵੱਡਾ।
ਅੱਛਾ ਜੀ, ਕਿਹੜੇ ਰੋਡ ਤੇ ਲਿਆਉਂਗੇ? ਬਾਪੂ ਜੀ ਵੀਰੇ, ਜਾਓ।
ਠੀਕ ਆ।
ਠੀਕ ਆ।
ਚਲ ਬਾਈ ਦਾ ਵੀ ਅੱਜ ਕੰਮ ਕਰਾ ਹੀ ਦੇਣਾ, ਲੈ ਕੇ ਚੱਲਦੇ ਕਿਸੇ ਨਾ ਕਿਸੇ ਬਹਾਨੇ ਖੇਤ ਨੂੰ। ਬਾਈ
ਹਾਂ,
ਆਈ ਮਾੜਾ ਜਿਹਾ।
ਕੀ ਗੱਲ ਹੋ ਗਈ?
ਉਹ ਕੰਮ ਜਾ ਕੇ ਆਉਣਾ, ਚੱਲੇ ਆ ਨਾਲ?
ਜਾ ਆਉਣੇ।
ਕੋਹ ਨਹੀਂ ਵੀ, ਮਾੜੀਆਂ ਸੰਗਤਾਂ ਛੱਡਤੀਆਂ ਹੁਣ ਮੈਂ।
ਸ਼ਾਬਾਸ਼, ਅੱਜ ਕਿਵੇਂ ਯਾਦ ਕੀਤਾ ਫਿਰ?
ਉਹ ਜਾ ਕੇ ਆਉਣਾ ਸੀ ਵੀ ਕੰਮ ਸੀਗਾ।
ਚੱਲ ਮੈਨੂੰ ਪਾਣੀ ਦਾ ਗਲਾਸ ਲਿਆ ਕੇ ਦੇ।
ਲਿਆ ਲੈ ਆ ਤਾਂ ਬਾਈ ਨੇ ਆਪ ਮੌਕਾ ਦੇਦਾ, ਹੁਣ ਪਾਣੀ ਚ ਮਿਲਾ ਲੈਂਦੇ ਗੋਲੀਆਂ ਨੀਂਦ ਵਾਲੀਆਂ। ਲੈ ਵੀ।
ਇੱਕ ਗੱਲ ਤਾਂ ਹੈ ਛੋਟੇ, ਭਾਈਆਂ ਵਰਗੀ ਰੀਸ ਹੈ ਨੀ।
ਆਇਆ।
ਬਈ ਖੜ ਜਾ, ਮੈਨੂੰ ਫੋਨ ਜਿਹਾ ਆਇਆ ਸੀ, ਮੈਂ ਕੰਮ ਜਾ ਕੇ ਆ ਗਿਆ, 2 ਮਿੰਟ ਖੜ ਜਾ ਇੱਥੇ, ਹੁਣੇ ਹੀ ਆ ਗਿਆ।
ਚੱਲ ਜਾ।
ਵਾਰੀ ਵੀ ਪਾਣੀ ਤੇ ਖਾਸ ਵੀ ਕਰਦਾ। ਉਹ ਕਿਹੜਾ ਪਿਆ ਭੈਣ ਮੇਰਾ ਕੋਈ ਕੰਮ ਕੁੰਮ ਕਰ ਗਿਆ ਉਹਦਾ ਵੇਖ ਕੇ ਜਾ ਕੇ ਯਾਰ। ਓਏ ਆ ਕਿਹੜਾ ਪਿਆ ਬਾਈ? ਓਏ ਉੱਠ ਯਾਰ, ਕੀ ਹੋ ਗਿਆ?
ਓ ਬਾਈ।
ਉੱਠ ਉੱਠ ਯਾਰ, ਓਏ ਕੌਣ ਮਾਰ ਗਿਆ ਗੋਲੀ ਯਾਰ?
ਪਤਾ ਨਹੀਂ ਬਾਈ।
ਆ ਬਾਈ ਅੱਗੇ ਆ ਬਾਈ ਸਾਹਮਣੇ ਬੰਦਾ ਮਰਿਆ ਪੈਰ, ਮੈਨੂੰ ਲੈ ਕੇ ਆਉਣਾ, ਮੈਂ ਮੂਹਰੇ ਆ ਜਾਓ। ਠੀਕ ਆ। ਆ ਬਾਈ ਤੇਰਾ ਫੋਨ ਆਇਆ, ਬਹਿ ਜਾ, ਮੈਂ ਬਹਿ ਜਾ, ਬਹਿ ਜਾ, ਬਹਿ ਜਾ ਯਾਰ, ਬਹਿ ਜਾ। ਹੱਥ ਰੱਖੀ ਬੜਾ, ਤੈਨੂੰ ਬਚਾ ਲਾਂਗੇ, ਕੋਈ ਨਾ ਟੈਨਸ਼ਨ ਨਾ ਲੈ ਤੂੰ।
ਲੈ ਕਾਕਾ, ਜ਼ਖਮ ਤੇਰਾ ਠੀਕ ਆ, ਤੈਨੂੰ ਦਵਾਈ ਦੇ ਦਿੰਦੇ ਆ, ਠੀਕ ਹੈ? 5-4 ਦਿਨ ਦਵਾਈ ਖਾ ਤੇ ਰੈਸਟ ਕਰ। ਜ਼ਖਮ ਤਾਂ ਬਹੁਤ ਵੱਡਾ ਹੈ, ਹੋ ਜਾਊਗਾ ਸੱਟ ਠੀਕ ਹੈ ਜੀ। ਠੀਕ ਹੋ ਜਾਊਗਾ। ਛੁੱਟੀ ਦੇ ਦੇ, ਠੀਕ ਹੈ? ਘਰੇ ਜਾ ਕੇ ਦਵਾਈ ਵੀ ਖਾ, ਆਰਾਮ ਕਰ।
ਚੰਗਾ ਡਾਕਟਰ ਸਾਹਿਬ।
ਹੁਣ ਠੀਕ ਹੈ?
ਠੀਕ ਠਾਕ।
ਚੱਲ ਆਇਆ।
ਧੰਨਵਾਦ ਬਾਈ, ਮੇਰੀ ਜਾਨ
ਕੋਈ ਨਾ, ਕੋਈ ਨਾ, ਆਇਆ ਆਇਆ ਮੁੰਡਾ, ਚੱਲ ਕੇ ਘਰੇ।
ਲੈ ਵੀ ਕਰਤਾ ਵੱਡੇ ਬਾਈ ਦਾ ਕੰਮ, ਕੱਢਤਾ ਕੰਡਾ ਉਹਦਾ।
ਹੋਰ ਹੁਣ ਤਾਂ ਨਜ਼ਾਰੇ ਆ।
ਸਾਰੀ ਜ਼ਮੀਨ ਹੁਣ ਆਪਣੀ ਆ।
ਹੁਣ ਤਾਂ ਐਸ਼ ਕਰਾਂਗੇ।
ਉਹੀ ਰੋਹ ਮਾਰੀ ਜਾਂਦਾ ਸੀ ਯਾਰ।
ਹਾਂ, ਸਹੀ ਗੱਲ ਆ।
ਲੈ ਪੀ ਫਿਰ ਯਾਰ, ਲਾਲ ਕੇ ਘੁੱਟ ਘੁੱਟ। ਆਹ ਤਾਂ ਸਵਾਦ ਆ ਗਿਆ ਯਾਰ ਹੁਣ ਤਾਂ।
ਹੋਰ ਹੁਣ ਤਾਂ ਨਜ਼ਾਰੇ ਆ।
ਤੇ ਹੋਰ ਯਾਰ।
ਸਹੀ ਗੱਲ ਆ।
ਚਾ ਪਾਲਾ ਘੁੱਟ ਘੁੱਟ ਹੋਰ। ਆ ਕੀ ਦਾ ਆ ਗਿਆ?
ਪਹਿਲਾਂ ਫੋਨ ਤੇ ਹੀ ਕਰ ਗੱਲ।
ਹੈਲੋ।
ਹੈਲੋ। ਕਰੀ ਜਾਂਦੇ ਆ ਪਾਰਟੀਆਂ। ਕੌਣ ਆ ਬਾਈ? ਇੰਨੀ ਛੇਤੀ ਭੁੱਲ ਵੀ ਗਿਆ? ਕੌਣ? ਵੱਡਾ ਵੱਡਾ ਹੀ ਹੁੰਦਾ ਤੇ ਛੋਟਾ ਛੋਟਾ ਹੀ ਹੁੰਦਾ।
ਯਾਰ।
ਕੀ ਹੋ ਗਿਆ ਬਾਈ?
ਬਾਈ ਦਾ ਬਚ ਗਿਆ ਯਾਰ।
ਯਾਰ ਇਹ ਕਿਵੇਂ ਬਚ ਗਿਆ?
ਪਤਾ ਨਹੀਂ ਯਾਰ, ਮੈਂ ਤਾਂ ਪੈਸੇ ਦਿੱਤੇ ਸੀ ਉਹਨੂੰ ਪੂਰੇ। ਜਾ ਯਾਰ, ਉਹ ਬਚ ਗਿਆ, ਹੁਣ ਆਪਾਂ ਨੂੰ ਤਾਂ ਨਹੀਂ ਛੱਡਦਾ ਉਹ।
ਯਾਰ ਜਿਹੜੇ ਬੰਦੇ ਨੂੰ ਤੂੰ ਪੈਸੇ ਦਿੱਤੇ, ਉਹਨੇ ਕੰਮ ਚੱਜ ਨਾਲ ਨਹੀਂ ਕੀਤਾ।
ਵੇਖੋ ਯਾਰ, ਕਰਦੇ ਕੱਲ ਨੂੰ ਗੱਲ ਉਹਦੇ ਨਾਲ।
ਸਹੀ ਗੱਲ ਆ।
ਨਸ਼ਿਆਂ 'ਚ ਲੱਗ ਕੇ ਛੋਟੇ ਬਾਈ ਨੇ ਚੰਗੀ ਨਹੀਂ ਕਰੀ, ਮੈਨੂੰ ਮਰਵਾਉਣ ਦੀ ਕੋਸ਼ਿਸ਼ ਕੀਤੀ ਆ।
ਕੋਈ ਨਹੀਂ ਬਾਈ, ਟਾਈਮ ਆਉਣ ਤੇ ਆਪਾਂ ਬਦਲਾ ਜ਼ਰੂਰ ਲਵਾਂਗੇ, ਜੜ ਥੱਲੇ ਆ ਕੇ ਚੱਬ ਦਿਆਂਗੇ।
ਚੱਬ ਦਿਆਂਗੇ, ਚੱਬ ਦਿਆਂਗੇ।
ਠੀਕ ਹੈ ਨਾ? ਕੋਈ ਨਹੀਂ, ਮੈਂ ਤੇਰੇ ਨਾਲ।
ਖੇਤ ਗੇੜਾ ਮਾਰ ਕੇ ਆਉਣੇ ਆ, ਕਿਤੇ ਆਪਣੀ ਗੈਰ ਹਾਜ਼ਰੀ ਪਿੱਛੋਂ ਕਬਜ਼ਾ ਨਾ ਕਰ ਲਿਆ ਹੋਵੇ ਜ਼ਮੀਨ ਤੇ।
ਚੱਲ ਬਾਈ, ਮੈਂ ਤੇਰੇ ਨਾਲ ਆ ਯਾਰ, ਚੱਲ। ਬਾਈ ਤਿੱਖੀ ਕਰ ਲਈਏ, ਵਾਹਵਾ ਚਿਰ ਤੋਂ ਕੱਢੀ ਆ।
ਮੈਂ ਵੀ ਅਸਲਾ ਚੈੱਕ ਕਰ ਲਾਂ, ਕਿਤੇ ਮੌਕੇ ਤੇ ਧੋਖਾ ਹੀ ਨਾ ਦੇ ਜੇ।
ਬਹੁਤ ਆ।
ਅੱਜ ਤਾਂ ਚੱਕ ਦੇਣੇ ਆ ਸ਼ਰੀਕ।
ਮੈਂ ਨਾ ਬਾਈ ਭੰਗੜੇ ਪਾਵਾਂਗੇ ਭੰਗੜੇ, ਅੱਜ ਠੋਕ ਕੇ ਆਵਾਂਗੇ।
ਕੋਈ ਨਾ ਪਾਰਟੀ ਕਰਾਂਗੇ ਤੈਨੂੰ ਮੁੰਡਿਆ, ਫੁੱਲ ਫੁੱਲ ਖੁਸ਼ ਕਰਾਂਗੇ।
ਸਾਰਾ ਹੈ ਹੀ ਆਪਣਾ ਕੁਛ,
ਹਾਂ ਹਾਂ ਹਾਂ, ਐਵੇਂ ਲੋਕਾਂ ਦੀ ਚੱਕ ਚ ਆ ਕੇ ਛੋਟੇ ਨੇ ਮੇਰੇ ਨਾਲ ਚੰਗੀ ਨਹੀਂ ਕੀਤੀ।
ਸਾਰਾ ਕੁਛ।
ਸਰਪੰਚ ਦਾ ਵੀ ਕੰਡਾ ਅੱਜ ਕੱਢ ਹੀ ਦੇਣਾ,
ਮੈਂ ਨਾ ਅੱਜ ਛੱਡਣਾ ਕੋਈ ਨਹੀਂ, ਅੱਜ ਓੜਮਾ ਕੋੜਮਾ ਫੂਕ ਦੇ।
ਕੱਢ ਹੀ ਦੇਣਾ।
ਬਾਈ ਬੇਫਿਕਰ ਹੋ ਜਾ।
ਆਇਆ ਵੀ ਅੱਗੇ ਪਾਣੀ ਦੀ ਵਾਰੀ ਵੀ ਆਪਣੀ ਸ਼ੇਰਾ।
ਹੋਰ।
ਚੱਲ ਲਾਉਂਦੇ ਅੱਜ ਪਾਣੀ ਵੀ ਅੱਗੇ ਕੋਈ ਟੱਕਰਦਾ ਕਿ ਨਹੀਂ। ਆ ਤੂੰ ਵੱਟਾਂ ਵੁੱਟਾਂ ਵੇਖਿਆ, ਮੈਂ ਇੰਜਨ ਦਾ ਵੇਹਣਾ ਲਪਾਉਨੇ ਗੇੜਾ ਇਹਨੂੰ ਅੱਜ। ਵੇਖ ਲੈ ਮੁੰਡਿਆ, ਪਟਾ ਪਟਾ ਨਾਰ ਨੂਰ ਚੈੱਕ ਕਰ ਲੈ, ਨਾਲੇ ਵੱਟਾਂ ਵੁੱਟਾਂ ਵੇਖਿਆ।
ਹਾਂ ਬਾਬਾ, ਕਰ ਲਿਆ ਪਟਾ ਸੈੱਟ। ਠੀਕ ਆ, ਮੇਰਾ
ਹਾਂ, ਜਾ ਜਾ ਮੁੰਡਿਆ ਵੇਖਿਆ।
ਮੱਟਾ ਨਾ ਠੀਕ ਆ ਬਾਬਾ, ਬਾਕੀ ਤੂੰ ਵੇਖ ਲਈ।
ਐਂ ਕਰ ਫਿਰ, ਗੱਲ ਸੁਣ, ਮੁੜਿਆ ਵੱਟਾਂ ਤੇ ਵਿਆਹ ਠੀਕ ਆਇਆ ਇੱਧਰ ਇੰਜਨ ਸਟਾਰਟ ਕਰਕੇ ਲੇਟ ਹੋਈ ਜਾਂਦੇ, ਘਰੇ ਵੀ ਜਾਣਾ।
ਠੀਕ ਆ, ਠੀਕ ਆ ਬਾਬਾ।
ਆਇਆ ਆਇਆ, ਆਪਾਂ ਮਾਰਾ ਇੰਜਨ ਉਂਜਨ ਦੇ ਹੱਥ ਪੈਂਦਾ, ਬੋਰ ਬਾਰ ਸੈੱਟ ਆ ਸਾਰਾ ਕੁਛ।
ਹਾਂ, ਸਾਰਾ ਕੁਝ ਸੈੱਟ ਆ।
ਬਾਅਦ ਪੱਗ ਗੇੜਾ ਆਇਆ ਬਸ।
ਆਹ ਕਿਹੜੇ ਬੜੇ ਫਿਰਦੇ ਆਪਣੀ ਜ਼ਮੀਨ?
ਇਹ ਸਰਪੰਚ ਕਾ
ਤੁਸੀਂ ਕਿਹੜੇ ਆ?
ਮੇਰੀ ਗੈਰ ਹਾਜ਼ਰੀ
ਬੁੜਾ ਲੱਗਦਾਗਾ।
ਕਿਹੜੇ ਤੁਸੀਂ ਭੈਣ ਜੋ ਆਏ ਵੱਡੇ ਵੈਲੀ ਆਇਓ।
ਠੋਕ ਦੇ ਬਾਈ, ਠੋਕ ਦੇ,
ਦੇਖ ਲੋ ਸਾਲੇ ਨੂੰ,
ਠੋਕ ਠੋਕ ਬਾਈ,
ਸਿਰ ਤਾਂ ਵੱਡਾ ਵੈਲੀ
ਮਾ ਠੋਕ ਠੋਕ, ਪੱਟੇ ਨਾ ਬਾਈ, ਠੋਕ।
ਭੱਜਦਾ ਓਏ। ਸਾਡੀ ਗੈਰ ਹਾਜ਼ਰੀ ਚ ਕੀ ਕਬਜ਼ਾ ਕਰੂਗੀ ਸਾਡੀ ਜ਼ਮੀਨ ਤੇ?
ਬਾਈ ਕਿਹੜਾ ਦੀ ਪਰ
ਤਿੰਨ।
ਬਾਈ ਆ ਠੋਕਿਆ ਪਿਆ ਹੈਗਾ ਸਰਪੰਚ ਕਾ ਬੁੜਾ,
ਸਾਡੇ ਹੁੰਦਿਆਂ ਲੱਲੀ ਛੱਲੀ ਕਬਜ਼ਾ ਕਰ ਲੂ ਸਾਡੀ ਜ਼ਮੀਨ 'ਚ।
ਇਹਨੂੰ ਕਹ ਚੂੰ ਕਰਕੇ ਵਿਖਾਵੇ।
ਬੋਲਦਾ ਨਹੀਂ ਹੁਣ ਵੱਡਾ ਵੈਲੀ।
ਆ ਭੱਜ ਗਏ ਬਾਈ ਨੂੰ ਦੱਸੂਗਾ ਵੀ ਤੇਰਾ ਬੁੜਾ ਮਾਰਤਾ।
ਚੱਲ ਮੁੰਡਿਆ, ਗੇੜੀ ਖੇੜੀ ਕੱਢ ਗਏ।
ਮੇਰੇ ਉਂਗਲੀ ਚ ਤਾਂ
ਹੋਰ
ਠੰਡ ਬਹੁਤ ਆ ਨਾ।
ਹੋਰ ਠੰਡ ਹੁੰਦੀ ਹੁੰਦੀ ਆ। ਉਹ ਬੈਨੇ ਆ ਉੱਥੇ ਜਾ ਕੇ ਆਪਾਂ ਉੱਥੇ ਬਹਿਣੇ ਆ।
ਉੱਥੋਂ ਹੀ ਟੱਪੂਗਾ ਕੋਈ।
ਗੱਲਾਂ ਬਾਤਾਂ ਕਰਦੇ ਆ ਉੱਥੇ ਬਹਿ ਕੇ ਨਾ। ਆ ਬੈਨੇ ਆ ਯਾਰ ਇੱਥੇ।
ਹਾਂ।
ਹੋਰ ਕੀ, ਘਰੇ ਤਾਂ ਯਾਰ ਟਾਈਮ ਪਾਸ ਹੀ ਨਹੀਂ ਹੁੰਦਾ, ਰਾਤ ਨੂੰ ਨੀਂਦ ਵੀ ਨਹੀਂ ਆਉਂਦੀ ਮੈਨੂੰ। ਮੇਰੇ ਤਾਂ ਅੱਖਾਂ 'ਚ ਰੜਕੀ ਜਾਂਦੇ ਆ ਹੁਣ।
ਚਲ ਵੇਹਣੇ ਅੱਜ।
ਹੋਰ ਫਿਰ ਮੁੰਡਿਆ?
ਵਧੀਆ।
ਬਾਈ ਤੇਰੇ ਬਾਪੂ ਮਾਰਤਾ ਕਬਜ਼ੇ ਵਾਲੇ ਖੇਤ।
ਕਿੱਥੇ ਓਏ?
ਉਹ ਕਬਜ਼ੇ ਵਾਲੇ ਖੇਤ।
ਚਲਾ ਵੇਖ ਕੇ।